ਇੱਕ ਵਰਕਰਸ ਦੀ ਮੀਟਿੰਗ ਅਸੀਂ ਸਾਰੇ ਜਿਹੜੇ ਸਾਡੇ ਮੇਨ ਲੀਡਰ ਨੇ ਇੱਥੋਂ ਦੇ, ਇਹਨਾਂ ਦੀ ਸਾਰਿਆਂ ਨਾਲ ਮੀਟਿੰਗ ਕੀਤੀ ਔਰ ਮੇਰੇ ਖਿਆਲ ਜਿੱਤਣ ਤੋਂ ਬਾਅਦ ਇਹ ਤੀਜੀ ਮੇਰੀ ਇਹਨਾਂ ਨਾਲ ਮੀਟਿੰਗ ਹੋ ਰਹੀ ਹੈ। ਇਹਨਾਂ ਦੇ ਨਾਲ ਸਾਰੇ ਆਪਣੀ ਪਾਰਟੀ ਦੀ, ਇੱਥੋਂ ਦੀ ਓਵਰਆਲ ਡਿਵੈਲਪਮੈਂਟ ਦੀ, ਇੱਥੋਂ ਦੀ ਜਿਹੜੀਆਂ ਗੱਲਾਂ ਨੇ, ਕੀ ਲੋਕਾਂ ਦੇ ਵਿੱਚ ਇੰਪ੍ਰੈਸ਼ਨ ਕੀ ਹੈ, ਗਵਰਨਮੈਂਟ ਬਾਰੇ ਕੀ ਹੈ, ਲਾਅ ਐਂਡ ਆਰਡਰ ਬਾਰੇ ਕੀ ਹੈ, ਸਾਰਿਆਂ ਨੇ ਬੜੀ ਖੁੱਲ੍ਹ ਕੇ ਚਰਚਾ ਕੀਤੀ ਹੈ। ਸਭ ਤੋਂ ਵੱਡਾ ਅੱਜ ਮੇਨ ਮੁੱਦਾ ਜਿਹੜਾ ਇਹਨਾਂ ਨੇ ਕੀਤਾ ਕਿ ਜਿਹੜੀ ਕੱਲ੍ਹ ਸਬਸਿਡੀ ਇਹਨਾਂ ਨੇ ਵਿਡਰਾਅ ਕੀਤੀ ਹੈ ਬਿਜਲੀ ਦੇ ਉੱਪਰ, ਜਿਹੜੇ ਸੱਤ ਕਿਲੋਵਾਟ ਤੇ ਸੀਗੀ, ਜਿਹੜੀ ਤਿੰਨ ਰੁਪਏ ਢਾਈ ਰੁਪਏ ਤੱਕ ਸੀਗੀ, ਉਹ ਸਰਕਾਰ ਨੇ ਵਾਪਸ ਲੈ ਕੇ ਸਭ ਤੋਂ ਵੱਡਾ ਬਲੰਡਰ ਪੰਜਾਬ ਦੇ ਲੋਕਾਂ ਨਾਲ ਕੀਤਾ। ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਨੂੰ ਤਰੱਕੀ ਦੀ ਰਾਹਾਂ ਤੇ ਲੈ ਕੇ ਚੱਲਾਂਗੇ, ਉਹਦੇ ਤੋਂ ਉਹਨਾਂ ਨੇ ਲਾਤਾ ਡੀਜ਼ਲ ਔਰ ਪੈਟਰੋਲ ਦਾ, ਜਿਹੜਾ ਸਾਡੇ ਟਾਈਮ ਤੇ ਅਸੀਂ ਉਦੋਂ ਚੰਨੀ ਗਵਰਨਮੈਂਟ ਤੇ ਪੰਜ ਰੁਪਏ ਔਰ ਦਸ ਰੁਪਏ ਰੇਟ ਘਟਾਇਆ ਸੀ, ਉਹਨਾਂ ਨੇ ਹੌਲੀ ਹੌਲੀ ਦੋ ਵਾਰਾਂ ਉਹ ਰੇਟ ਵਧਾ ਦਿੱਤਾ। ਤੀਸਰੀ ਜਿਹੜੀ ਚੀਜ਼ ਆ ਆਪਣੀ ਪ- ਪੈਟਰੋਲ ਡੀਜ਼ਲ ਦੀ ਮੈਂ ਇਨਕਰੀਜ਼ ਕੀਤੀ ਹੈ। ਤੀਸਰੀ, ਇੱਥੇ ਤੁਸੀਂ ਪਠਾਨਕੋਟ 'ਚ ਮੈਨੂੰ ਇੱਕ ਵੀ ਇਹਨਾਂ ਦਾ ਡਿਵੈਲਪਮੈਂਟ ਦਾ ਕੰਮ ਦੱਸ ਦਿਓ ਕਿ ਇਹਨਾਂ ਨੇ ਆਪਣੇ ਢਾਈਆਂ ਸਾਲਾਂ ਦੇ ਵਿੱਚ ਇੱਕ ਵੀ ਕੰਮ ਸਟਾਰਟ ਕੀਤਾ। ਯਾਰ, ਜਿਹੜਾ ਮੁੱਖ ਮੰਤਰੀ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਕਰਦਾ, ਆਪ ਪੰਦਰਾਂ ਅਗਸਤ ਦੇ ਉੱਤੇ ਅੱਗੇ ਉੱਥੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਖੜਾ ਹੋ ਕੇ ਸਪੀਚ ਕਰਦਾ, ਉਹ ਪੰਜਾਬ ਦੇ ਲੋਕਾਂ ਨੂੰ ਕੀ ਦਿਖਾਏਗਾ? ਪੰਜਾਬ ਦੇ ਵਿੱਚ ਜਿੰਨਾ ਚਿਰ ਲਾਅ ਐਂਡ ਆਰਡਰ ਨੂੰ ਆਪਾਂ ਕੰਟਰੋਲ ਨਹੀਂ ਕਰਾਂਗੇ, ਪੰਜਾਬ 'ਚ ਡਿਵੈਲਪਮੈਂਟ ਨਹੀਂ ਹੋਏਗੀ। ਦਿਨੇ ਦਿਨ ਦਿਹਾੜੇ ਗੋਲੀਆਂ ਚੱਲਦੀਆਂ, ਪਰਿਵਾਰ ਦਾ ਪਰਿਵਾਰ ਖਤਮ ਕਰ ਦਿੱਤਾ ਜਾਂਦਾ, ਕਿਡਨੈਪਿੰਗ ਹੁੰਦੀਆਂ ਨੇ। ਔਰ ਮੇਰਾ ਖਿਆਲ ਕਿ ਨ- ਉੱਥੇ ਰਮਦਾਸ ਦੇ ਵਿੱਚ ਆੜ੍ਹਤੀ ਜਿਹੜਾ, ਉਹਦੇ ਕੋਲ ਪੰਜ ਕਰੋੜ ਦੀ ਫਿਰੌਤੀ ਮੰਗੀ ਜਾਂਦੀ, ਉਹਦੇ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਪੰਜਾਬ ਦੇ ਜਿਹੜੇ ਹਾਲਾਤ ਨੇ ਇਹ ਕਿਸ ਪਾਸੇ ਨੂੰ ਜਾ ਰਹੇ ਨੇ, ਨਸ਼ੇ ਡੇ ਬਾਈ ਡੇ ਵੱਧ ਰਹੇ ਨੇ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਅਸੀਂ ਨਸ਼ੇ ਖਤਮ ਕਰਾਂਗੇ, ਮ- ਕਦੀ ਕਹਿੰਦਾ ਸੀ ਕਿ ਪੰਦਰਾਂ ਅਗਸਤ ਨੂੰ ਸਪੀਚ ਕਰਕੇ ਗਿਆ ਪਿਛਲੀ ਵਾਰੀ ਜਿਹੜੀ ਸੀਗੀ, ਅਸੀਂ ਜਨਵਰੀ 'ਚ ਖਤਮ ਕਰ ਦਾਂਗੇ, ਜਨਵਰੀ ਨਿਕਲ ਗਈ, ਅਗਲੇ ਸਾਲ ਦੀ ਪੰਦਰਾਂ ਅਗਸਤ ਆ ਗਈ, ਉਹਦੇ ਬਾਅਦ ਸਟੇਜ ਤੇ ਆਪ ਹੀ ਬੁਲਟ ਪ੍ਰੂਫ ਸ਼ੀਸ਼ੇ 'ਚ ਆ ਗਿਆ। ਤੇ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਪੰਜਾਬ ਨੂੰ ਇਹ ਜਿਹੜਾ ਬਦਲਾਵ ਆ ਇਹ ਬਹੁਤ ਮਹਿੰਗਾ ਪਏਗਾ। ਮੁੱਖ ਮੰਤਰੀ ਸੀਰੀਅਸ ਨਹੀਂ, ਮੁੱਖ ਮੰਤਰੀ ਦੀ ਪਕੜ ਨਹੀਂ, ਮੁੱਖ ਮੰਤਰੀ ਨੂੰ ਟਿਚਕਰਬਾਜੀ ਔਰ ਆਪੋਜੀਸ਼ਨ ਪਾਰਟੀਆਂ ਨੂੰ ਇਹ, ਇਹ, ਨੀਚੇ ਦਿਖਾਉਣਾ, ਉਹਦੇ ਤੋਂ ਬਿਨਾਂ, ਉਹਨੂੰ ਜੁਮਲੇਬਾਜ਼ੀ ਤੋਂ ਬਿਨਾਂ ਕੋਈ ਕੰਮ ਨਹੀਂ। ਸਾਡੇ ਮੈਂ ਪਿੱਛੇ ਜਿਹੜੀ ਵੀ ਪਾਰਲੀਮੈਂਟ 'ਚ ਕੁਐਸਚਨ ਕੀਤੇ, ਦੋ ਕੀਤੇ ਸੀ, ਇੱਕ ਤੁਹਾਡੀ ਏਅਰਪੋਰਟ ਬਾਰੇ ਕਿ ਇੱਥੇ ਜਿਹੜੀਆਂ ਇਹਨੂੰ ਹਵਾਈ ਸੇਵਾਵਾਂ ਸ਼ੁਰੂ ਕੀਤੀਆਂ ਜਾਣ, ਤੇ ਉਹ ਨਾਲ ਕੀਤਾ ਸੀ ਕਿ ਜਿਹੜੀ ਤੁਹਾਡੇ ਪਠਾਨਕੋਟ ਦੇ ਵਿੱਚ ਐਲੀਵੇਟਡ ਜਿਹੜੀ ਟਰੈਕ ਬਣਨਾ ਸੀ ਉਹਦੇ ਬਾਰੇ ਕੀਤਾ ਸੀ। ਉਹਨਾਂ ਨੇ ਕਿਹਾ ਜੀ ਇਹ ਪੰਜਾਬ ਗੌਰਮੈਂਟ ਨੇ, ਇੱਕ ਮੈਂ ਪਠਾਨਕੋਟ ਵਾਲਿਆਂ ਨਾਲ ਵਾਅਦਾ ਕਰਦਾ ਕਿ ਗਵਰਨਮੈਂਟ ਆਫ ਇੰਡੀਆ ਨਹੀਂ ਵੀ ਬਣਾਏਗੀ, ਦੋ ਸਾਲਾਂ ਬਾਅਦ ਇਹੀ ਰੇਲਵੇ ਲਾਈਨ ਜਿਹੜੀ ਪੰਜਾਬ ਸਰਕਾਰ ਪੈਸੇ ਦੇ ਕੇ ਇੱਥੋਂ ਬਣਾਏਗੀ। ਤੇ ਇੱਥੇ ਜਿਹੜੀ ਏਅਰਪੋਰਟ ਦੇ ਮੈਂ ਦੁਬਾਰਾ ਫੇਰ ਮਿਨਿਸਟਰ ਜਿਹੜੇ ਨੇ ਪਾਸਵਾਨ ਕੋਲ ਮੇਰੇ ਖਿਆਲ ਡਿਪਾਰਟਮੈਂਟ ਆ, ਮੈਂ ਮੈਂ ਮਿਲਿਆ ਸੀ ਉੱਥੋਂ ਦੇ ਮਿਨਿਸਟਰ ਮਿਨਿਸਟਰ ਨੂੰ ਜਿਹੜੇ ਸਿਵਲ ਐਵੀਏਸ਼ਨ ਦੇ, ਹੁਣ ਮੈਂ ਦੁਬਾਰਾ ਜਾ ਕੇ ਵੀ ਮਿਲਣਾ ਕਿ ਤੁਸੀਂ ਜੇ ਡਾਇਰੈਕਟ ਫਲਾਈਟ ਨਹੀਂ ਦੇ ਦੇ ਸਕਦੇ, ਵਾਇਆ ਤੇ ਕਰ ਸਕਦੇ ਹੋ ਕਿ ਵਾਇਆ ਜੰਮੂ ਜਾਂ ਵਾਇਆ ਸ੍ਰੀਨਗਰ ਇੱਧਰ ਨੂੰ ਕਰਕੇ ਇਹਦੇ ਤੇ ਆਪਾਂ ਲੜਾਈ ਲੜ ਕੇ ਇਹ ਲੈ ਕੇ ਆਉਣਾ। ਐਡਾ ਵੱਡਾ ਇਨਫਰਾਸਟ੍ਰਕਚਰ ਪੰਜਾਬ ਦੇ ਵਿੱਚ ਵੇਖੋ, ਪਠਾਨਕੋਟ ਬੰਦ, ਬਠਿੰਡਾ ਬੰਦ, ਆਦਮਪੁਰ ਬੰਦ, ਲੁਧਿਆਣਾ ਬੰਦ, ਤੇ ਇਹ ਕਹੀ ਜਾਂਦੇ ਅਸੀਂ ਇੰਨੇ ਏਅਰਪੋਰਟ ਖੋਲ੍ਹ ਦਿੱਤੇ, ਏਅਰਪੋਰਟ ਤੇ ਬਣਾ ਕੇ ਪੈਸੇ ਖਰਚ ਕਰਕੇ ਉਹਨਾਂ ਨੂੰ ਬੰਦ ਕਰ ਦਿੱਤਾ। ਉਹਨਾਂ ਨੂੰ ਚਾਲੂ ਕਰਾਵਾਂਗੇ ਔਰ ਇਹ ਚਾਲੂ ਹੋਣਗੇ।
ਅ, ਰੰਧਾਵਾ ਸਾਹਿਬ, ਅ, ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰੀਏ ਤੇ ਭੋਆ ਹਲਕੇ ਨੂੰ ਛੱਡ ਕੇ ਦੋਨਾਂ ਪਠਾਨਕੋਟ ਤੇ ਸੁਜਾਨਪੁਰ ਹਲਕੇ ਦੇ ਜਿਹੜੇ ਕੰਮ ਹੈ ਉਹ ਨਾ ਮਾਤਰ ਹੋ ਰਹੇ ਨੇ, ਲੋਕ ਪਰੇਸ਼ਾਨ ਨੇ, ਵਿਕਾਸ ਕਾਰਜ ਜਿਹੜੇ ਪਿਛਲੇ ਢਾਈ ਸਾਲਾਂ ਤੋਂ ਬਿਲਕੁਲ ਥੰਮੇ ਹੋਏ ਨੇ। ਤੁਹਾਡੇ ਹੱਥ ਦੇ ਵਿੱਚ ਪਾਵਰ ਆਈ, ਹੁਣ ਕਿਵੇਂ ਤੁਸੀਂ ਇਹਨਾਂ ਦੋ ਹਲਕਿਆਂ ਦੇ ਬਾਰੇ ਪੂਰੇ ਜ਼ਿਲ੍ਹੇ ਜੀ।
ਵੇਖੋ, ਮੇਰੇ ਕੋਲ ਤੇ ਪੰਜ ਕਰੋੜ ਆਉਣਾ ਤੇ ਪੰਜ ਕਰੋੜ ਮੈਂ ਇਹਨਾਂ 'ਚ ਵੰਡ ਦਿਆ ਕਰਨਾ। ਬਾਕੀ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਮਨਰੇਗਾ ਜਾਂ ਹੋਰ ਕੋਈ ਹੈਗੀਆਂ ਨੇ, ਉਹਨਾਂ ਦੇ ਬਾਰੇ ਮੇਰੇ ਕੋਲ ਇੱਕ ਪ੍ਰਧਾਨ ਮੰਤਰੀ ਸੜਕ ਯੋਜਨਾ ਹੈਗੀ, ਉਹ ਤਕਰੀਬਨ ਮੈਂ ਡੀਸੀ ਦੋਨਾਂ ਨੂੰ ਚਿੱਠੀਆਂ ਲਿਖ ਕੇ ਪਾ ਦਿੱਤੀਆਂ ਕਿ ਆਹ ਸੜਕਾਂ ਜਿਹੜੀਆਂ ਨੇ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ ਪਾ ਕੇ ਭੇਜ ਦਿਓ ਔਰ ਉਹ ਦਿੱਲੀ 'ਚ ਜਾ ਕੇ ਇਹ ਮਨਜ਼ੂਰ ਵੀ ਕਰਾਵਾਂਗੇ ਔਰ ਮਨਜ਼ੂਰ ਹੋਣਗੀਆਂ ਵੀ। ਇਹ ਭੋਏ ਹਲਕੇ ਦੇ ਵਿੱਚ, ਉਧਰ ਸੁਜਾਨਪੁਰ ਏਰੀਆ ਦੇ ਵਿੱਚ ਪਾਣੀ ਦੀ ਵੱਡੀ ਵੱਡੀ ਪ੍ਰੋਬਲਮ ਹੈ, ਪਰ ਬਦਕਿਸਮਤੀ ਦੇ ਨਾਲ ਕਿ ਸਾਡੀ ਪੰਜਾਬ ਗਵਰਨਮੈਂਟ ਨੇ ਲਿਖ ਕੇ ਭੇਜਤਾ ਕਿ ਪੰਜਾਬ 'ਚ ਹਰ ਪਿੰਡ ਦੇ ਵਿੱਚ ਅਸੀਂ ਪਾਣੀ ਭੇਜ ਦਿੱਤਾ। ਇਹ ਪੰਜਾਬ ਗਵਰਨਮੈਂਟ ਨੂੰ ਰਿਵਿਊ ਕਰਨਾ ਪਏਗਾ ਕਿ ਹਰ ਪਿੰਡ ਦੇ ਵਿੱਚ ਪਾਣੀ ਨਹੀਂ ਗਿਆ। ਤੇ ਉੱਥੇ ਜਿਹੜੀਆਂ ਛੋਟੀਆਂ ਜਿਹੜੀ ਰਿਪੇਅਰ ਆ ਜਾਂ ਹੋਰ ਕੋਈ ਆ, ਉਹ ਮੈਂ ਇਹਨਾਂ ਨੂੰ ਕਿਹਾ ਸਾਰਿਆਂ ਨੂੰ ਕਿ ਉਹਨਾਂ ਪਿੰਡਾਂ ਦੇ ਵਿੱਚ ਪਹਿਲਾਂ ਪਾਣੀ ਦੀ ਗੱਲ ਕੀਤੀ ਜਾਏਗੀ ਤੇ ਜੇ ਨਹੀਂ ਪੰਜਾਬ ਗਵਰਨਮੈਂਟ ਦੇਗੀ ਕਿ ਜਿਹੜਾ ਮੇਰਾ ਆਪਣਾ ਫੰਡ ਹੋਏਗਾ ਉਹਨਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਲੱਖ ਦਾ ਕਈਆਂ ਪਿੰਡਾਂ ਦੇ ਵਿੱਚ ਪਾਣੀ ਦਾ ਹੈਗਾ, ਉਹ ਪਾਣੀ ਦੇ ਆਪਣੇ ਐਮਪੀ ਲੈਡ ਫੰਡ ਚੋਂ ਉਹਨਾਂ ਨੂੰ ਪਾਣੀ ਦੀ ਕੀਤੀ ਜਾਏਗੀ।
ਪਠਾਨਕੋਟ ਦਾ ਰੰਧਾਵਾ ਸਾਹਿਬ ਇੱਕ ਹੋਰ ਵੱਡਾ ਪ੍ਰੋਜੈਕਟ ਸੀ ਢਾਕੀ ਫਲਾਈਓਵਰ, ਕਾਂਗਰਸ ਸਰਕਾਰ ਦੇ ਟਾਈਮ ਤੇ ਸ਼ੁਰੂ ਹੋਇਆ ਜੀ, ਪਰ ਉਹ ਬਹੁਤ ਢਿੱਲਾ।
ਢੱਕੀ ਫਲਾਈਓਵਰ ਉੱਥੇ ਉੱਥੇ ਮੈਂ ਮੇਰੀ ਇਹਨਾਂ ਦੀ ਗੱਲ ਹੋ ਰਹੀ ਆ, ਅੱਜ ਹੁਣੇ ਗੱਲ ਕਰਕੇ ਹਟੇ ਆ। ਉਹ ਪੀਡਬਲਯੂਡੀ ਡਿਪਾਰਟਮੈਂਟ ਦੇ ਕੋਲ ਪਿਆ, ਉਹਨਾਂ ਨਾਲ ਗੱਲ ਕਰਕੇ ਜਿਹੜੇ ਉੱਥੋਂ ਦੇ ਸੈਕਟਰੀ ਨੇ, ਜੇ ਮੰਤਰੀ ਜੀ ਈਟੀਓ ਸਾਹਿਬ ਨੇ, ਮੈਂ ਤੇ ਆਪਣਾ ਅਮਿਤ ਵਿਜ ਦੋਨੋਂ ਮੰਤਰੀ ਜੀ ਨੂੰ ਵੀ ਮਿਲਾਂਗੇ ਕਿ ਭਾਈ ਸਾਹਿਬ ਕਿਉਂ ਪਠਾਨਕੋਟੀਆਂ ਨੂੰ ਸਜ਼ਾ ਦੇ ਰਹੇ ਹੋ ਤੇ ਉੱਥੇ ਉਹਨੂੰ ਪੁਲ ਨੂੰ ਚਲਾਓ।
ਪੰਚਾਇਤਾਂ ਦੀ ਚੋਣ ਚੋਣਾਂ ਅੱਗੇ ਡਿਊ ਨੇ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਰਣਨੀਤੀ ਪਾਰਟੀ?
ਅਜੇ ਪੰਚਾਇਤੀ ਰਾਜ ਮੇਰਾ ਨਹੀਂ ਖਿਆਲ ਕਿ ਇਹਨਾਂ ਦਾ ਮੂਡ ਕੀ ਆ, ਕਿਉਂਕਿ ਕਦੀ ਕਹਿੰਦੇ ਅਸੀਂ ਐਵੇਂ ਕਰਾਂਗੇ। ਮੈਨੂੰ ਤੇ ਇੱਕ ਹੈਰਾਨਗੀ ਦੀ ਗੱਲ ਬੜੀ ਲੱਗੀ ਆ ਕਿ ਕਹਿੰਦੇ ਕਿ ਜਿਹੜੀਆਂ ਨੇ ਇਹ ਚੋਣ ਨਿਸ਼ਾਨ ਤੇ ਨਹੀਂ ਲੜੇ ਜਾਣਗੇ। ਅੱਜ ਤੱਕ ਤੁਸੀਂ ਪੁਰਾਣੇ ਬੈਠੇ ਹੋ, ਹੋਰ ਵੀ ਸਰਪੰਚ ਬੈਠੇ, ਅੱਜ ਤੱਕ ਕਦੀ ਪੰਚਾਇਤ ਦੀਆਂ ਚੋਣਾਂ ਚੋਣ ਨਿਸ਼ਾਨਾਂ ਤੇ ਨਹੀਂ ਲੜੀਆਂ ਗਈਆਂ। ਇਹ ਚੀਜ਼ ਨੂੰ ਇੰਨੀ ਹਾਈਪ ਦੇ ਦੇਣੀ ਔਰ ਨਾਲ ਹੀ ਮੁੱਖ ਮੰਤਰੀ ਕਹਿ ਰਿਹਾ ਕਿ ਜਿਹੜੇ ਨਹੀਂ ਵੀ ਲੜਨਗੇ ਆਪਣੇ ਲੀਡਰਾਂ ਦੀ ਫੋਟੋਆਂ ਲਾ ਕੇ ਤੇ ਭਾਈ ਸਾਹਿਬ ਫਿਰ ਚੋਣ ਨਿਸ਼ਾਨ ਹੀ ਉਹਨਾਂ ਨੂੰ ਦੇ ਦਿਓ।
ਇਹ ਜਿਹੜੀ ਕੰਟਰਾਡਿਕਟਰੀ ਇਹਦੀਆਂ ਸਟੇਟਮੈਂਟਾਂ ਨੇ ਮੁੱਖ ਮੰਤਰੀ ਦੀਆਂ, ਇਹ ਪੰਜਾਬ ਨੂੰ ਪਤਾ ਨਹੀਂ ਕਿਸ ਪਾਸੇ ਲੈ ਕੇ ਜਾ ਰਹੀਆਂ ਨੇ। ਇਹਦੇ ਤੇ ਮੇਰਾ ਨਹੀਂ ਖਿਆਲ ਕਿ ਬਹੁਤ ਜਲਦੀ ਇਲੈਕਸ਼ਨ ਕਰਵਾ ਸਕਣ, ਕਿਉਂਕਿ ਇਹਦਾ ਪਤਾ ਹੀ ਨਹੀਂ ਕੀ ਆ, ਕਿਹੜੀ ਸਰਕਾਰ ਆ। ਕਦੀ ਕਹਿੰਦੇ ਕਰਪਸ਼ਨ ਨੂੰ ਨੱਥ ਪਾ ਲਈ, ਯਾਰ ਰੋਜ਼ ਤੇ ਕਰਪਸ਼ਨ ਦੇ ਵਿੱਚ ਕੀ ਬਣ ਰਿਹਾ। ਤੁਸੀਂ ਹੋਰ ਹੀ ਸਭ ਕੁਝ ਛੱਡ ਦਿਓ, ਤੁਹਾਡੇ ਕਾਲਜ ਆ ਲਾਗੇ ਆ ਜਿਹੜਾ ਉਹਦਾ ਸਲਾਰੀਏ ਦਾ ਚਿੰਤਪੁਰਨੀ ਜਾਂ ਵਾਈਟ ਕਾਲਜ ਉਹਨੂੰ ਕਹਿੰਦੇ ਆ, ਉਹ ਕਾਲਜ ਦੇ ਵਿੱਚ ਜੋ ਬੱਚਿਆਂ ਦੇ ਨਾਲ ਬਦਸਲੂਕੀ ਕੀਤੀ ਗਈ ਆ, ਕੀ ਗੱਲ ਸਰਕਾਰ ਦਾ ਕੰਮ ਨਹੀਂ ਵੇਖਣਾ? ਜੋ ਉੱਥੋਂ ਦੇ ਬੱਚਿਆਂ ਨੂੰ ਜਿਸ ਤਰ੍ਹਾਂ ਉਹਨੇ ਹਿਊਮਿਲੇਟ ਕੀਤਾ, ਜਿਵੇਂ ਉੱਥੋਂ ਧੱਕੇ ਮਾਰ ਕੇ ਕੱਢਿਆ ਗਿਆ, ਉਹਨਾਂ ਦੇ ਹੁਣ ਜਦੋਂ ਆਪਣਾ ਸਮਾਨ ਲੈਣਗੇ ਉਹਨਾਂ ਦੇ ਕਮਰੇ 'ਚ ਸਮਾਨ ਹੀ ਹੈ ਨਹੀਂ। ਤੇ ਉਹਦਾ ਕਹਿੰਦਾ ਇਹ ਸੀ ਸੀਐਮ ਕਹਿੰਦਾ ਕਿ ਮੇਰੀ ਬਾਜ ਅੱਖ ਹੈ, ਮੈਂ ਇੱਕ ਇੱਕ ਸੈਕਿੰਡ ਦੀ ਇੱਕ ਕੀੜੀ ਤੁਰੀ ਜਾਂਦੀ ਵੇਖਦਾ, ਤੇ ਯਾਰ ਵਾਈਟ ਕਾਲਜ ਨਹੀਂ ਦਿਸਦਾ? ਇਹਦੇ ਤੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ? ਇਹਦੇ ਤੇ ਉਹਨਾਂ ਦੇ ਵੇਖੋ, ਹਾਈ ਕੋਰਟ 'ਚ ਉਹ ਹਾਰ ਗਿਆ, ਸੁਪਰੀਮ ਕੋਰਟ 'ਚ ਉਹਦੀ ਅਪੀਲ ਡਿਸਮਿਸ ਹੋ ਗਈ, ਤੇ ਪੰਜਾਬ ਗਵਰਨਮੈਂਟ ਅਜੇ ਤੱਕ ਕੋਈ ਐਕਸ਼ਨ ਕਰਨ ਨੂੰ ਤਿਆਰ ਨਹੀਂ। ਗਵਰਨਮੈਂਟ ਆਫ ਇੰਡੀਆ ਜਿਹੜੀ ਉਹ ਵੀ ਨਹੀਂ, ਪਹਿਲਾਂ ਬੀਜੇਪੀ 'ਚ ਸੀਗਾ, ਹੁਣ ਉਹਨੇ ਵੇਖਿਆ ਆਮ 'ਚ ਚਲੇ ਜਾਓ, ਹੁਣ ਉਧਰ ਚਲਾ ਗਿਆ। ਇਹਦਾ ਮਤਲਬ ਬੱਚਿਆਂ ਦੇ ਨਾਲ ਖਿਲਵਾੜ ਹੋ ਰਿਹਾ। ਇਹ ਸਾਰੀਆਂ ਚੀਜ਼ਾਂ ਤੁਸੀਂ ਕਨਫਿਊਜ਼ ਦੁਨੀਆ, ਇਹ ਗਵਰਨਮੈਂਟ ਜਿਹੜੀ ਕਨਫਿਊਜ਼ਡ ਆ, ਤੇ ਇਹ ਤਾਂ ਪੱਚੀ ਮਹੀਨਿਆਂ 'ਚ ਜਿਹੜੇ ਕੁਝ ਨਹੀਂ ਕਰਦੇ, ਸਤਾਈ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਤੇ ਅੱਗੇ ਕੀ ਕਰਨਗੇ? ਉਹ ਇਹ ਸਾਰਾ ਕੁਝ ਹੌਲੀ ਹੌਲੀ ਕਰਾਂਗੇ। ਸਭ ਤੋਂ ਤੇ ਵੱਡੀ ਗੱਲ ਆ ਕਿ ਲਾਅ ਐਂਡ ਆਰਡਰ ਠੀਕ ਕਰਨਾ ਪਊ, ਐਕਸਟੋਰਸ਼ਨ ਰੋਕਣੀ ਪਊ, ਜਿਹੜੇ ਗੈਂਗਸਟਰ ਨੇ ਉਹਨਾਂ ਦੀ ਜਿਹੜੀਆਂ ਥ੍ਰੈਟਸ ਕਾਲ ਆ ਰਹੀਆਂ ਨੇ ਉਹਨਾਂ ਬਾਰੇ ਸੀਰੀਅਸ ਹੋਣਾ ਪਏਗਾ, ਤੇ ਉਹ ਸਾਰਾ ਕੁਝ ਕਰਨਾ ਪੈਣਾ।
ਰੰਧਾਵਾ ਸਾਹਿਬ, ਅ, ਕੰਗਨਾ ਰਣੌਤ ਦਾ ਇੱਕ ਅ, ਬਿਆਨ ਆਉਂਦਾ ਹੈ ਕਿਸਾਨਾਂ ਨੂੰ ਲੈ ਕੇ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ? ਹਾਲਾਂਕਿ ਬੀਜੇਪੀ ਨੇ ਤੋਂ ਪੱਲਾ ਝਾੜ ਲਿਆ।
ਵੇਖੋ ਗੱਲ ਸੁਣ, ਜਦੋਂ ਇਹੋ ਜਿਹੇ ਜਿਹੜੀ ਇਹੋ ਜਿਹੇ ਹੋਣਗੇ, ਮੇਰਾ ਨਹੀਂ ਖਿਆਲ ਕਿ ਆਪਾਂ ਕੰਗਨਾ ਰਣੌਤ ਨੂੰ ਬਹੁਤਾ ਇੰਪੋਰਟੈਂਸ ਨਹੀਂ ਦੇਣੀ ਚਾਹੀਦੀ, ਕਿਉਂਕਿ ਜਿਹਨੂੰ ਕਿਸੇ ਦੀ ਰਿਸਪੈਕਟ ਨਹੀਂ ਪਤਾ, ਜੋ ਉਹਨੇ ਪੰਜਾਬ ਦੀਆਂ ਔਰਤਾਂ ਬਾਰੇ ਬੋਲਿਆ, ਕਿਸਾਨ ਬੀਬੀਆਂ ਬਾਰੇ ਬੋਲਿਆ, ਤਾਂ ਮੇਰੇ ਕੋਲ ਉਹਦੀ ਮਾਨਸਿਕਤਾ ਜਿਹੜੀ ਤੁਸੀਂ ਵੀ ਜਾਣਦੇ ਹੋ। ਔਰ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਕਿ ਕੰਗਣਾ ਰਣੌਤ ਬਾਰੇ ਸਾਡੇ ਗੁਰੂਆਂ ਨੇ ਇੱਕ ਗੱਲ ਕੀਤੀ ਹੈ ਕਿ ਕਦੀ ਵੀ ਕਿਸੇ ਔਰਤ ਦੇ ਅਗੇਂਸਟ ਕੋਈ ਗੱਲ ਨਹੀਂ ਕਰਨੀ ਚਾਹੀਦੀ, ਉਹ ਆਪਣੀ ਗੱਲ ਕਰੇ, ਪਰ ਅਸੀਂ ਚਾਹੁੰਦੇ ਹਾਂ ਕਿ ਪ੍ਰਮਾਤਮਾ ਉਹਨੂੰ ਬੁੱਧੀ ਬਖਸ਼ੇ ਕਿ ਉਹ ਠੀਕ ਤਰੀਕੇ ਨਾਲ ਗੱਲ ਕਰੇ ਤੇ ਆਪਣੇ ਆਪ ਤੇ ਕੰਟਰੋਲ ਕਰੇ।
ਵਰਕਰਾਂ ਨਾਲ ਜਿਹੜੀ ਮੀਟਿੰਗ ਕੀਤੀ ਗਈ, ਵਰਕਰਾਂ ਨੂੰ ਕਿਸ ਤਰੀਕੇ ਨਾਲ ਮੋਟੀਵੇਟ ਕੀਤਾ ਗਿਆ?
ਦੇਖੋ, ਮੈਂ ਸਿੱਧੀ ਵਰਕਰਾਂ ਨੂੰ ਗੱਲ ਕੀਤੀ ਹੈ ਕਿ ਤੁਸੀਂ ਸਾਡੇ ਤੁਸੀਂ ਸਾਡੇ ਵਰਕਰ ਹੋ, ਤੁਸੀਂ ਇਲੈਕਸ਼ਨ ਲੜੀ ਆ, ਇਹਨਾਂ ਮੈਨੂੰ ਇਲੈਕਸ਼ਨ ਜਿਤਾਈ ਆ, ਜੀ ਜਾਨ ਨਾਲ ਲੜੀ ਆ। ਔਰ ਮੈਂ ਇੱਕ ਚੀਜ਼ ਜ਼ਰੂਰ ਮੰਨਦਾ ਕਿ ਪਠਾਨਕੋਟ ਤੋਂ ਮੈਂ ਹਰਿਆਣਾ ਮੈਂ ਜਿੱਤ ਕੇ ਨਿਕਲਿਆ, ਅਯੋਧਿਆ ਦਾ ਸੀਗਾ, ਰਾਮ ਮੰਦਰ ਦਾ ਵੀ ਲੋਕ, ਪਰ ਇਹਨਾਂ ਨੇ ਜੋ ਵਰਕਰਾਂ ਨੇ ਗੱਲ ਕੀਤੀ ਤੇ ਦੂਸਰੀ ਨਾਲ ਇਹਨਾਂ ਨੂੰ ਮੈਂ ਇਹ ਗੱਲ ਕਹੀ ਹੈ ਕਿ ਜਿਹੜਿਆਂ ਨੇ ਸਾਨੂੰ ਇਹਨਾਂ ਦਿਨਾਂ 'ਚ ਛੱਡਿਆ, ਉਹਨਾਂ ਲਈ ਕਾਂਗਰਸ 'ਚ ਹਮੇਸ਼ਾ ਲਈ ਦਰਵਾਜ਼ੇ ਬੰਦ ਔਰ ਉਹਦੀ ਹੀ ਰਿਸਪੈਕਟ ਕੀਤੀ ਜਾਏਗੀ ਜਿਹੜੇ ਮਾੜੇ ਦਿਨਾਂ 'ਚ ਕਾਂਗਰਸ ਦੇ ਨਾਲ ਖੜਾ। ਤੇ ਜੇ ਕੋਈ ਇਹ ਸੋਚੇ ਕਿ ਮੈਂ ਕਿਸੇ ਹੋਰ ਲੀਡਰ ਦੇ ਰਾਹੀਂ ਕਾਂਗਰਸ 'ਚ ਐਂਟਰ ਕਰਾਂਗਾ ਕਰਾਂਗਾ ਉਹ ਚੈਪਟਰ ਬੰਦ। ਇਹ ਇਹਨਾਂ ਦੇ ਨਾਲ ਗੱਲ ਕੀਤੀ ਕਿ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਤਗੜੇ ਹੋ ਕੇ ਪਿੱਛੇ ਮੁੜ ਕੇ ਨਹੀਂ ਵੇਖਣਾ, ਅੱਗੇ ਨੂੰ ਵੇਖਣਾ ਕਿ ਸਾਡਾ ਟਾਰਗੇਟ ਕੀ ਆ। ਸਾਡਾ ਟਾਰਗੇਟ ਹੈ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿੱਤਣਾ ਔਰ ਪੰਜਾਬ 'ਚ ਕਾਂਗਰਸ ਦੀ ਗਵਰਨਮੈਂਟ ਬਣਾਉਣਾ।